ਬੇਸੁਮਾਰ ਅਥਾਹ ਅਗਨਤ ਅਤੁੱਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੈ। ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਕਲਯੁਗ ਕੇ ਜਹਾਜ਼, ਬਾਣੀ ਕੇ ਬੋਹਿਥ, ਹਲਤ ਪਲਤ ਕੇ ਰਖਿਅਕ, ਸ਼ਬਦ ਗੁਰੂ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਮਨ ਬਿਰਤੀਆਂ ਇਕਾਗਰ ਕਰੀਏ, ਗੁਰੂ ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 712 ਈਸਵੀ ਦੇ ਵਿੱਚ ਇਸ ਭਾਰਤ ਵਰਸ਼ ਤੇ ਪਹਿਲਾ ਹਮਲਾਵਰ ਚੜ੍ਹ ਕੇ ਆਇਆ ਮੀਰ ਕਾਸਮ ਜਾਂ ਮੁਹੰਮਦ ਬਿਨ ਕਾਸਮ। ਪਰ ਇੱਕ ਕਾਸਮ ਦੀ ਕੀ ਗੱਲ ਕਰੀਏ, ਕਦੇ ਮੀਰ ਕਾਸਮ, ਕਦੇ ਗਜ਼ਨਵੀ, ਕਦੇ ਗੌਰੀ, ਕਦੇ ਪੁਰਤਗੇਜੀ, ਕਦੇ ਅੰਗਰੇਜ਼ ਇੱਥੇ ਬਾਰ-ਬਾਰ ਹਮਲਾਵਰ ਚੜ੍ਹ ਕੇ ਆਉਂਦੇ ਰਹੇ। ਮਹਿਮੂਦ ਗਜ਼ਨਵੀ ਵਰਗਿਆਂ 17-17 ਹਮਲੇ ਇਸ ਭਾਰਤ ਵਰਸ਼ ਤੇ ਕੀਤੇ। ਅੱਜ ਵੀ ਇੱਕ ਕਹਾਵਤ ਚੱਲਦੀ ਹੈ, ਗਜ਼ਨਵੀ ਬਾਜ਼ਾਰ ਅੰਦਰ ਹਿੰਦੁਸਤਾਨ ਨਾਰੀ ਸਸਤੀ ਤੇ ਮੁਰਗੀ ਮਹਿੰਗੀ ਦਾ ਨਾਅਰਾ ਅੱਜ ਵੀ ਚੱਲਦਾ ਹੈ। ਅੱਜ ਦੀਆਂ ਤਾਕਤਾਂ ਵੀ ਅਫਗਾਨਿਸਤਾਨ ਨੂੰ ਫਤਿਹ ਕਰਨ ਵਾਸਤੇ ਰਸ਼ੀਆ ਤੇ ਅਮਰੀਕਾ ਤਰਲੋ ਮੱਛੀ ਹੋ ਰਹੇ ਹਨ, ਪਰ ਉਹਨਾਂ ਤੇ ਜੇ ਕਿਸੇ ਨੇ ਫਤਿਹ ਪਾਈ ਹੈ ਤੇ ਉਸ ਪਿਤਾ ਦੇ ਪੁੱਤਰਾਂ ਨੇ, ਜਿਸ ਪਿਤਾ ਨੇ ਆਖਿਆ ਸੀ, ਜਿਨ ਕੀ ਜਾਤ ਗੋਤ ਕੁਲ ਮੈਂ ਸਰਦਾਰੀ ਨਾ ਭਈ ਕਦਾਹੀਂ, ਤਿਨਹੀ ਕੋ ਮੈਂ ਸਰਦਾਰ ਬਣਾਊਂ, ਚਿੜੀਓਂ ਸੇ ਮੈਂ ਬਾਜ ਤੁੜਾਊਂ, 1.25 ਲਾਖ ਸੇ ਏਕ ਲੜਾਊਂ, ਗਿੱਦੜੋਂ ਕੋ ਮੈਂ ਸ਼ੇਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਉਸ ਗੁਰੂ ਨੇ ਇਸ ਸੰਸਾਰ ਤੇ ਭਾਰਤ ਵਰਸ਼ ਤੇ ਪ੍ਰਕਾਸ਼ ਧਾਰਨ ਕੀਤਾ। ਇਸ ਸੰਸਾਰ ਦੇ ਉੱਤੇ ਜਰ ਜੋਰੂ ਤੇ ਜ਼ਮੀਨ ਵਾਸਤੇ ਜੰਗਾਂ ਹੁੰਦੀਆਂ ਸੀ। ਇਹ ਚੱਕਰਵਰਤੀ ਅਰਜਨ ਭੀਮ ਵਰਗੇ ਰਾਜਿਆਂ ਦੀ ਧਰਤੀ ਸੀ, ਪਰ ਇੱਥੇ ਸਿਰਫ ਆਪਣੇ ਹਿੱਤਾਂ ਵਾਸਤੇ, ਜਰ ਜੋਰੂ ਤੇ ਜ਼ਮੀਨ ਵਾਸਤੇ ਲੋਕ ਲੜਦੇ ਸੀ। ਬਾਹਰੀ ਹਮਲਾਵਰ ਵੱਲ ਕਦੇ ਕਿਸੇ ਨੇ ਅੱਖ ਚੁੱਕ ਕੇ ਤੱਕਣ ਦੀ ਜੁਰਤ ਨਹੀਂ ਕੀਤੀ।
ਇਸ ਭਾਰਤ ਵਰਸ਼ ਦੀ ਧਰਤੀ ਤੇ ਇੱਕ ਮਰਦ ਪ੍ਰਗਟ ਹੋਇਆ। 15 ਅਪ੍ਰੈਲ 1469 ਈਸਵੀ ਨੂੰ ਸ੍ਰੀ ਨਨਕਾਣਾ ਸਾਹਿਬ ਦੀ ਧਰਤੀ ਤੇ ਪਿਤਾ ਮਹਿਤਾ ਕਾਲੂ ਦੇ ਗ੍ਰਹਿ ਵਿਖੇ ਮਾਤਾ ਤ੍ਰਿਪਤਾ ਦੀ ਕੁੱਖ ਤੋਂ ਪ੍ਰਗਟੇ ਗੁਰੂ ਨਾਨਕ ਰਾਏ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ। ਪਹਿਲੀ ਵਾਰ ਕਿਸੇ ਮਰਦ ਨੇ ਇਸ ਭਾਰਤ ਵਰਸ਼ ਦੀ ਧਰਤੀ ਤੋਂ ਐਮਨਾਬਾਦ ਤੇ ਚੜ੍ਹ ਕੇ ਆਏ ਬਾਬਰ ਨੂੰ, ਜਾਬਰ ਤੇ ਉਹਦੀ ਫੌਜ ਨੂੰ ਮੁਕੱਦਮ ਸ਼ੀਂਹ ਕੁੱਤੇ ਕਹਿ ਕੇ ਵੰਗਾਰਿਆ। ਇਸ ਦੀ ਬਦੌਲਤ ਬਾਬੇ ਨਾਨਕ ਪਾਤਸ਼ਾਹ ਨੂੰ ਬਾਬਰ ਦੀਆਂ ਜੇਲ੍ਹਾਂ 'ਚ ਚੱਕੀਆਂ ਵੀ ਪੀਸਣੀਆਂ ਪਈਆਂ। ਉਹਨਾਂ ਚੱਕੀਆਂ ਵਿੱਚ ਬਾਬੇ ਨੇ ਸਾਡੇ ਦਿਲਾਂ ਦੀ ਕਾਇਰਤਾ ਨੂੰ ਪੀਹ ਕੇ ਰੱਖ ਦਿੱਤਾ ਤੇ ਫਰਮਾਇਆ, ਜੇ ਜੀਵੈ ਪਤ ਲੱਥੀ ਜਾਏ ਸਭੋ ਹਰਾਮ, ਜੇਤਾ ਕਿਛ ਖਾਏ। ਇੱਜ਼ਤ ਪਤ ਲੁਹਾ ਕੇ ਜੀਵਿਆ ਤੇ ਖਾਧਾ ਪੀਤਾ ਸਾਰਾ ਦਾ ਸਾਰਾ ਹਰਾਮ ਹੈ। ਬਾਬੇ ਨੇ ਵਿਚਾਰਿਆ ਕਿ ਕੀ ਕਾਰਨ ਹੈ, ਇੱਥੇ ਅਰਜਨ ਭੀਮ ਵਰਗੇ ਚੱਕਰਵਰਤੀ ਰਾਜਿਆਂ ਦੀ ਸੰਤਾਨ ਹੈ, ਫਿਰ ਵੀ ਇਸ ਭਾਰਤ ਵਰਸ਼ ਦੀ ਇੱਜ਼ਤ ਆਬਰੂ ਨੂੰ ਲੁੱਟਿਆ ਜਾ ਰਿਹਾ। ਇਹਦਾ ਨਿਚੋੜ ਕੱਢਿਆ ਕਿ ਇਹ ਚਾਰ ਵਰਣਾਂ ਵਿੱਚ ਵੰਡੇ ਗਏ, ਖੱਤਰੀ, ਬ੍ਰਾਹਮਣ, ਸੂਦ, ਵੈਸ਼। ਰੱਬ ਦਾ ਨਾਂ ਲੈਣਾ ਤੇ ਬ੍ਰਾਹਮਣ ਲਏਗਾ, ਦੁਸ਼ਮਣ ਦਾ ਮੁਕਾਬਲਾ ਕਰਨਾ ਛਤਰੀ ਕਰੇਗਾ, ਵਪਾਰ ਕਰਨਾ ਵੈਸ਼ ਕਰੇਗਾ, ਬੁੱਤੀ ਨੱਤੀ ਕਰਨੀ ਸ਼ੂਦਰ ਕਰੇਗਾ। ਬਾਬੇ ਨੇ ਆਖਿਆ, ਨਹੀਂ ਭਾਈ, ਜਦੋਂ ਸ਼ਾਂਤ ਮਾਹੌਲ ਉਦੋਂ ਸਾਰੇ ਪ੍ਰਭੂ ਦੀ ਬੰਦਗੀ 'ਚ ਲੱਗ ਜਾਓ, ਦੁਸ਼ਮਣ ਚੜ੍ਹ ਕੇ ਆਉਂਦਾ ਸਾਰੇ ਸ਼ਸਤਰ ਉਠਾ ਲਓ। ਨਹੀਂ ਬਾਬਾ, ਐਵੇਂ ਕਿਵੇਂ ਹੋ ਸਕਦਾ? ਬਾਬੇ ਨੇ ਆਪਣੇ ਮਨ ਦੇ ਅੰਦਰ ਇੱਕ ਸਾਬਤ ਸੂਰਤ ਮਰਦ ਦਾ ਖਾਕਾ ਬਣਾਇਆ, ਜੋ ਇੱਥੋਂ ਦੀ ਸੰਸਕ੍ਰਿਤੀ ਨੂੰ ਬਚਾ ਸਕਦਾ ਹੋਵੇ, ਜੋ ਬੰਦ-ਬੰਦ ਕਟਵਾ ਟੁਕੜਿਆਂ 'ਚੋਂ ਸੁਖਮਨੀ ਸਾਹਿਬ ਗਾ ਸਕਦਾ ਹੋਵੇ, ਜੋ ਕਟੇ ਹੋਏ ਸੀਸ ਨੂੰ ਤਲੀ ਤੇ ਟਿਕਾ ਮੀਲਾਂ ਤੱਕ ਖੰਡਾ ਵਾਹ ਸਕਦਾ ਹੋਵੇ, ਜੋ ਬੰਦ-ਬੰਦ ਕਟਵਾ ਟੁਕੜਿਆਂ 'ਚੋਂ ਸੁਖਮਨੀ ਸਾਹਿਬ ਗਾ ਸਕਦਾ ਹੋਵੇ। ਐਸੀ ਮਰਦ ਦਾ ਖਾਕਾ ਆਪਣੇ ਹਿਰਦੇ 'ਚ ਬਣਾਇਆ, ਜਾਣ ਲਿਆ ਕਿ ਇਸ ਨੂੰ ਪੂਰਿਆਂ ਕਰਨਾ ਹੈ। ਬਾਬੇ ਨੇ ਆਖਿਆ ਕਿ ਮੈਂ ਇੱਕ ਐਸਾ ਮਰਦ ਸਿਰਜਾਂਗਾ ਜਿਹਦੇ ਅੰਦਰ ਚਵਾਂ ਹੀ ਗੁਣਾਂ ਦਾ ਸੁਮੇਲ ਹੋਏਗਾ। ਜਦੋਂ ਮੇਰਾ ਸਿੱਖ ਬ੍ਰਹਮ ਦੀ ਬੰਦਗੀ ਵਿੱਚ ਜੁੜ ਜਾਏਗਾ, ਉਹ ਬ੍ਰਾਹਮਣ ਦੇ ਰੂਪ 'ਚ ਵੀ ਤੁਹਾਨੂੰ ਨਜ਼ਰ ਆਏਗਾ। ਬ੍ਰਾਹਮਣ ਨਾਮ ਸੀ ਵਿਦਵਾਨ ਦਾ, ਪਰ ਇਹਨੂੰ ਸਮਾਜ ਨੇ ਜਾਤ ਪਾਤ ਦਾ ਨਾਮ ਦੇ ਦਿੱਤਾ ਕਿ ਬ੍ਰਾਹਮਣ ਦਾ ਪੁੱਤਰ, ਉਹਨੂੰ ਵੀ ਬ੍ਰਾਹਮਣ ਕਰਕੇ ਪੂਜਿਆ ਜਾਵੇ, ਉਹਦੇ ਵੀ ਪੈਰੀਂ ਹੱਥ ਲਾਏ ਜਾਣ। ਪਰ ਗੁਰਮਤਿ ਨੇ ਇਹ ਮੋਹਰ ਲਾਈ, ਗੁਰਬਾਣੀ ਨੇ, ਕਿ ਬ੍ਰਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ। ਮਹਾਰਾਜ, ਫਿਰ ਬ੍ਰਾਹਮਣ ਹੈ ਕੌਣ?
ਮਹਾਰਾਜ ਕਹਿੰਦੇ, ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ। ਜੋ ਬ੍ਰਹਮ ਦੀ ਬੰਦਗੀ ਕਰੇਗਾ, ਉਸੇ ਦਾ ਬ੍ਰਾਹਮਣਪੁਣਾ ਸਲਾਮਤ ਰਹੇਗਾ। ਇੱਕ ਸ਼ਬਦ ਲਿਵ ਲਾਏ, ਜੋ ਇੱਕ ਪਰਮਾਤਮਾ ਦੇ ਨਾਮ ਦੇ ਨਾਲ ਲਿਵ ਲਾਏਗਾ, ਮਹਾਰਾਜ ਉਹਨੂੰ ਮਿਲੇਗਾ ਕੀ ਇੰਨਾ ਕੁਝ ਕਰਨ ਦੇ ਨਾਲ? ਮਹਾਰਾਜ ਕਹਿੰਦੇ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੇ ਸਦਾ ਵਸਾਏ। ਨੌ ਨਿਧੀਆਂ 18 ਸਿੱਧੀਆਂ ਉਹਦੇ ਪਿੱਛੇ ਪਿੱਛੇ ਲੱਗੀਆਂ ਫਿਰਨਗੀਆਂ, ਜੋ ਹਿਰਦੇ 'ਚ ਸਦਾ ਹਰੀ ਨੂੰ ਵਸਾ ਕੇ ਰੱਖੇਗਾ। ਸੋ ਬਾਬੇ ਨਾਨਕ ਪਾਤਸ਼ਾਹ ਨੇ ਕਿਹਾ, ਜਦੋਂ ਮੇਰਾ ਸਿੱਖ ਬ੍ਰਹਮ ਦੀ ਬੰਦਗੀ ਕਰੇਗਾ, ਉਦੋਂ ਬ੍ਰਾਹਮਣ ਦੇ ਵਾਂਗ ਉਹ ਵਿਦਵਾਨ ਵਾਂਗ ਦਿਖੇਗਾ। ਜਦੋਂ ਉਹੀ ਮੇਰਾ ਸਿੱਖ ਸ਼ਮਸ਼ੀਰ ਫੜ ਕੇ ਜੰਗੇ ਮੈਦਾਨ ਜੂਝੇਗਾ, ਉਦੋਂ ਛਤਰੀ ਦੇ ਰੂਪ 'ਚ ਨਜ਼ਰ ਆਏਗਾ। ਜਦੋਂ ਉਹੀ ਵਪਾਰ ਕਰੇਗਾ, ਹਲ ਦੀ ਜੰਘੀ ਪਕੜ ਕੇ ਖੇਤੀ ਕਰੇਗਾ, ਉਦੋਂ ਉਹੀ ਮੇਰਾ ਸਿੱਖ ਤੁਹਾਨੂੰ ਵੈਸ਼ ਦਿਖੇਗਾ। ਜਦੋਂ ਸੰਗਤਾਂ ਦੇ ਜੋੜੇ ਝਾੜੇਗਾ, ਉਹੀ ਸਿੱਖ ਸ਼ੂਦਰ ਦੇ ਰੂਪ 'ਚ ਵੀ ਨਜ਼ਰ ਆਏਗਾ। ਇੱਕੋ ਮਰਦ ਦੇ ਅੰਦਰ ਚਵਾਂ ਗੁਣਾਂ ਦਾ ਸੁਮੇਲ ਭਰ ਦੇਣਾ। ਜਿਸ ਸਾਬਤ ਸੂਰਤ ਦਾ ਮਰਦ ਦਾ ਖਾਕਾ ਬਾਬੇ ਨਾਨਕ ਪਾਤਸ਼ਾਹ ਨੇ ਆਪਣੇ ਹਿਰਦੇ 'ਚ ਬਣਾਇਆ, ਜਾਣ ਲਿਆ ਕਿ ਇਸ ਨੂੰ ਪੂਰਿਆਂ ਕਰਨਾ, ਇਹਨੂੰ ਪੂਰਿਆਂ ਕਰਨ ਵਾਸਤੇ 230 ਕੁ ਸਾਲ ਦਾ ਸਮਾਂ ਲੱਗਿਆ। ਕਿਉਂਕਿ ਕੁਝ ਕੁ ਫਸਲਾਂ ਐਸੀਆਂ ਹੁੰਦੀਆਂ, ਜਿਵੇਂ ਫੁੱਲ ਹੈ, 1-2 ਮਹੀਨੇ 'ਚ ਫਲ ਦੇ ਜਾਂਦੇ ਆ, ਕਣਕ 6 ਮਹੀਨੇ 'ਚ ਕਣਕ ਝੋਨਾ, ਮਾਵਾਂ ਦੀ ਦਾਲ ਹੈ, ਮਾਂਹ 60 ਦਿਨ ਲੈ ਜਾਂਦੇ ਆ, ਇਮਲੀ ਤੇ ਅਖਰੋਟ ਦਾ ਬੂਟਾ ਬੜਾ ਲੰਮੇਰਾ ਸਮਾਂ ਲੈ ਜਾਂਦੇ ਆ। ਜਿਸ ਫਲ ਦੀ ਉਮੀਦ ਗੁਰੂ ਨਾਨਕ ਪਾਤਸ਼ਾਹ ਨੇ ਰੱਖੀ, ਉਸ ਨੂੰ 230 ਸਾਲ ਦਾ ਸਮਾਂ ਲੱਗਿਆ। ਜਿੱਥੇ ਬਾਬੇ ਨੇ ਐਮਨਾਬਾਦ ਤੇ ਚੜ੍ਹ ਕੇ ਆਏ ਬਾਬਰ ਨੂੰ ਜਾਬਰ ਤੇ ਉਹਦੀ ਫੌਜ ਨੂੰ ਮੁਕੱਦਮ ਸ਼ੀਂਹ ਕੁੱਤੇ ਕਹਿ ਕੇ ਵੰਗਾਰਿਆ, ਉੱਥੇ ਬਾਬੇ ਨਾਨਕ ਨੇ ਬਾਣੀ ਵਿੱਚ ਵੀ ਉਪਦੇਸ਼ ਦਿੱਤਾ, ਜੇ ਜੀਵੇ ਪਤ ਲੱਥੀ ਜਾਏ ਸਭੋ ਹਰਾਮ ਜੇਤਾ ਕਿਛ ਖਾਏ। ਉੱਥੇ ਬਾਬੇ ਨੇ ਆਖਿਆ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਉੱਥੇ ਬਾਬੇ ਨਾਨਕ ਦਾ ਗੱਦੀ ਨਸ਼ੀਨ ਭਾਈ ਲਹਿਣਾ ਚੜ੍ਹ ਕੇ ਆਏ ਹਿਮਾਜੂ ਨੂੰ ਆਖਦਾ, ਹਿਮਾਜੂ, ਇਹ ਕਿਰਪਾਨ ਭਗਤਾਂ ਤੇ ਰੱਬ ਦਿਆਂ ਬੰਦਿਆਂ ਤੇ ਉੱਠਦੀ ਆ, ਇਹ ਸ਼ੇਰ ਸ਼ਾਹ ਸੂਰੀ ਦੇ ਸਾਹਮਣੇ ਖੁੰਢੀ ਕਿਉਂ ਹੋ ਗਈ ਸੀ? ਦੂਸਰੇ ਪਾਤਸ਼ਾਹ ਨਾਲ ਰੰਗ ਭਰਦੇ ਹਨ, ਹੁਕਮ ਮੰਨਣ ਦਾ ਰੰਗ, ਹੁਕਮ ਮੰਨੇ ਸੋ ਹੋਏ ਪ੍ਰਵਾਨ। ਰਾਤ ਕਾਰਣ ਧਨ ਸੰਚੀਐ, ਭਲਕੇ ਚੱਲਣ ਹੋਏ, ਨਾਨਕ ਨਾਲ ਨਾ ਚੱਲਈ ਫਿਰ ਪਛਤਾਵਾ ਹੋਏ। ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ, ਇੱਕ ਰਾਤ ਹੈ, ਜਿਸ ਰਾਤ ਧਨ ਇਕੱਠਾ ਕਰੀ ਜਾ ਰਿਹਾ, ਸਵੇਰੇ ਸੰਸਾਰ ਨੂੰ ਛੱਡ ਕੇ ਜਾਣਾ ਹੈ, ਇਹਨਾਂ ਚੋਂ ਕੁਝ ਵੀ ਨਾਲ ਨਹੀਂ ਜਾਣਾ, ਫਿਰ ਪਛਤਾਉਣਾ ਪਏਗਾ। ਇਸੇ ਖਾਕੇ 'ਚ ਰੰਗ ਭਰਦੇ ਹਨ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਮਹਾਰਾਜ, ਜਿਨ੍ਹਾਂ ਦਾ ਹੁਕਮ ਹੈ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਐ।
ਤਨ, ਮਨ ਤੇ ਧਨ ਤਿੰਨੋਂ ਚੀਜ਼ਾਂ ਗੁਰੂ ਨੂੰ ਸੌਂਪ ਕੇ ਗੁਰੂ ਦਾ ਹੁਕਮ ਮੰਨ, ਤਾਂ ਇਸ ਦਰ ਤੋਂ ਪ੍ਰਾਪਤੀਆਂ ਹੋਣੀਆਂ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਏ ਪਾਈਐ। ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਇਸ ਖਾਕੇ ਦੇ ਵਿੱਚ ਸੇਵਾ ਦਾ ਰੰਗ ਭਰਿਆ। ਸਿੱਖ ਨੇ ਕਿਵੇਂ ਸੇਵਾ ਕਰਨੀ ਹੈ, ਆਪਣੇ ਦੇਸ਼ ਦੀ ਸੇਵਾ, ਆਪਣੀ ਕੌਮ ਦੀ ਸੇਵਾ, ਮਾਤਾ ਪਿਤਾ ਦੀ ਸੇਵਾ, ਸਮਾਜ ਦੀ ਸੇਵਾ। ਸੇਵਾ ਦਾ ਰੰਗ ਭਰਿਆ ਮਹਾਰਾਜ ਨੇ। 12 ਸਾਲ ਮੋਢੇ ਤੇ ਜਲ ਦੀ ਗਾਗਰ ਬਜ਼ੁਰਗ ਅਵਸਥਾ 'ਚ ਢੋਈ ਆ। ਇਸੇ ਖਾਕੇ 'ਚ ਰੰਗ ਭਰਦੇ ਚੌਥੇ ਨਾਨਕ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ, ਨਿਮਰਤਾ ਦਾ ਰੰਗ। ਤੇ ਇਸੇ ਖਾਕੇ ਦੇ ਵਿੱਚ ਰੰਗ ਭਰਦੇ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ। ਸਤਿਗੁਰੂ ਜੀ ਮਹਾਰਾਜ ਨੇ ਰੰਗ ਭਰਿਆ, ਇੱਕ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ, ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ। ਦੁਨੀਆ ਤੇ ਬੜੇ ਮੰਦਰ ਹਨ, ਦੁਨੀਆ ਤੇ ਬੜੇ ਧਰਮ ਸਥਲ ਹਨ, ਪਰ ਗੁਰਮੁਖੋ, ਜਦੋਂ ਕੋਈ ਧਰਮ ਸਥਲ ਬਣਦਾ ਜਾਂ ਆਮ ਕੋਈ ਆਪਣਾ ਵੀ ਘਰ ਬਣਾਉਂਦਾ, ਉਹਦੀ ਕੁਰਸੀ ਉੱਚੀ ਰੱਖਦਾ ਗੁਆਂਢੀਆਂ ਤੋਂ। ਪਰ ਇਹ ਇੱਕ ਰੱਬ ਦਾ ਐਸਾ ਘਰ ਬਣਿਆ, ਜਿੰਨੇ ਗੁਰਦੁਆਰੇ ਬਣੇ ਆ, ਉਹ ਤਕਰੀਬਨ ਬਾਅਦ ਵਿੱਚ ਸਿੱਖਾਂ ਨੇ ਬਣਾਏ, ਸੰਗਤਾਂ ਨੇ ਬਣਾਏ। ਜਿੰਨੇ ਮੰਦਰ ਬਣਦੇ, ਉਹਨਾਂ ਦੇ ਅਨੁਯਾਈ ਬਾਅਦ ਵਿੱਚ ਬਣਾਉਂਦੇ ਆ। ਪਰ ਇੱਕੋ ਇੱਕ ਇਹ ਸਥਾਨ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਜਿਹਦਾ ਨੀਂਹ ਪੱਥਰ, ਜਿੱਥੇ ਚਰਨ ਗੁਰੂ ਨਾਨਕ ਸਾਹਿਬ ਨੇ ਪਹਿਲੇ ਜਾਮੇ 'ਚ ਪਾਏ, ਜਿਹਦਾ ਨੀਂਹ ਪੱਥਰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਨੇ ਇਸ ਸਰੋਵਰ ਦੀ ਖੁਦਵਾਈ ਕਰਾਉਣੀ ਸ਼ੁਰੂ ਕੀਤੀ। ਧੰਨ ਧੰਨ ਪੰਚਮ ਪਾਤਸ਼ਾਹ ਨੇ ਜਿਹਦਾ ਨੀਂਹ ਪੱਥਰ ਆਪ ਆਪਣੇ ਹੱਥੀਂ ਸਾਈਂ ਮੀਆਂ ਮੀਰ ਜੀ ਦੇ ਕੋਲੋਂ ਰਖਵਾਇਆ ਤੇ ਆਪ ਇਸ ਗੁਰਧਾਮ ਦੀ ਤਿਆਰੀ ਕਰਾਈ, ਉਸਾਰੀ ਕਰਵਾਈ। ਇਹ ਦੁਨੀਆ ਦਾ ਇਕਲੌਤਾ ਧਰਮ ਸਥਾਨ ਹੈ ਜਿਹਨੂੰ ਆਪ ਗੁਰੂ ਸਾਹਿਬ ਜੀ ਮਹਾਰਾਜ ਨੇ ਬਣਾਇਆ। ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ। ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੁਨੀਆ ਦਾ ਇੱਕ ਇਕਲੌਤਾ ਐਸਾ ਗ੍ਰੰਥ ਹੈ ਜਿਹਨੂੰ ਗੁਰੂਆਂ ਨੇ ਆਪ ਲਿਖਵਾਇਆ। ਨਹੀਂ ਤੇ ਅੱਜ ਤੱਕ ਜਿੰਨੇ ਗ੍ਰੰਥ ਬਣੇ, ਜਦੋਂ ਧਰਮ ਦੇ ਆਗੂ ਦੁਨੀਆ ਤੋਂ ਕੂਚ ਕਰ ਜਾਂਦੇ, ਉਸ ਤੋਂ ਕਈ ਸੌ ਸਾਲ ਬਾਅਦ ਉਹਨਾਂ ਦੇ ਅਨੁਯਾਈ ਕਲਮ ਚੁੱਕਦੇ ਤੇ ਲਿਖਣਾ ਸ਼ੁਰੂ ਕਰਦੇ ਆ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਪਹਿਲਾਂ ਪੰਜਵੇਂ ਜਾਮੇ ਵਿੱਚ, ਫਿਰ 10ਵੇਂ ਜਾਮੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪ ਸੰਪੂਰਨਤਾ ਕਰਵਾਈ।
ਸੋ ਇਹ ਘਰ ਜਦੋਂ ਬਣਿਆ, ਇਹ ਪਹਿਲਾ ਇੱਕ ਗ੍ਰੰਥ ਹੈ ਜਿਹਨੂੰ ਪ੍ਰਗਟ ਗੁਰਾਂ ਕੀ ਦੇਹ ਦਾ ਖਿਤਾਬ ਪ੍ਰਾਪਤ ਹੈ। ਇਹ ਪਹਿਲਾ ਏਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਐਸਾ ਗ੍ਰੰਥ ਹੈ ਜਿਹਦੇ ਨਾਂ ਤੇ ਜ਼ਮੀਨ ਦੀ, ਗੱਡੀ ਦੀ ਰਜਿਸਟ੍ਰੇਸ਼ਨ ਹੋ ਜਾਂਦੀ ਹੈ, ਜਿਹਨੂੰ ਲਾਈਵ ਗੁਰੂ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਵੀ ਮੰਨਿਆ ਹੈ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਪਹਿਲਾ ਇੱਕ ਐਸਾ ਸਥਾਨ ਹੈ। ਅੱਜ ਸਭ ਤੋਂ ਸਿਆਣਾ ਲੋਕ ਗੂਗਲ ਨੂੰ ਕਹਿੰਦੇ, ਗੂਗਲ ਤੋਂ ਪੁੱਛ ਲਓ ਦੁਨੀਆ ਦੀ ਸਭ ਤੋਂ ਵੱਡੀ ਤੇ ਫ੍ਰੀ ਰਸੋਈ ਕਿੱਥੇ ਆ, ਇੱਕਦਮ ਆ ਜਾਏਗਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਇੰਡੀਆ, ਪੰਜਾਬ, ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ ਜਾਂ ਗੋਲਡਨ ਟੈਂਪਲ ਆ ਜਾਏਗਾ। 17 ਪੌੜੀਆਂ ਹੇਠਾਂ ਉਤਰ ਕੇ ਫੇਰ ਜਾਈਏ ਤੇ ਦਰਬਾਰ ਸਾਹਿਬ ਦੇ ਦਰਸ਼ਨ ਹੁੰਦੇ ਆ। ਗੁਰਮੁਖ ਪਿਆਰਿਓ, ਲੋਕ ਪਤਾਸੇ ਚੜਾਉਂਦੇ, ਰੁਮਾਲੇ ਚੜਾਉਂਦੇ, ਸੋਨਾ ਚੜਾਉਂਦੇ ਆ, ਪਰ ਦੁਨੀਆ ਦਾ ਇੱਕ ਐਸਾ ਸਥਾਨ ਹੈ ਜਿੱਥੇ ਬਾਬਾ ਦੀਪ ਸਿੰਘ ਸੀਸ ਤਲੀ ਤੇ ਟਿਕਾ ਕੇ ਆਪਣੇ ਸੀਸ ਦੀ ਭੇਟ ਚੜਾਉਣ ਆਏ ਹਨ। ਬਾਬਾ ਦੀਪ ਸਿੰਘ ਆਖਦੇ ਹਨ, ਦਾਤਾ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ, ਤੇਰੇ ਦਰ ਤੇ ਕੜਾਹ ਪ੍ਰਸਾਦ ਚੜਾਉਣ ਲੋਕੀ, ਮੈਂ ਸੀਸ ਕੀ ਭੇਟ ਚੜਾਣੇ ਚਲਾ ਹੂੰ। ਦਾਤਾ, ਮੈਂ ਸੀਸ ਭੇਟ ਕਰਨ ਵਾਸਤੇ ਆਇਆ। ਇਹ ਉਹ ਸਥਾਨ ਹੈ, ਸਤਿਗੁਰ ਆਗੇ ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਭਾਵੇ। ਇੱਥੇ ਸੀਸ ਦੀ ਭੇਟਾ ਕੀਤੀ ਜਾਂਦੀ ਹੈ। ਸੋ ਇਹ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਪਹਿਲਾ ਪ੍ਰਕਾਸ਼ ਕੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਤੇ ਸਤਿਗੁਰ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਨੇ ਇਸ ਖਾਕੇ ਵਿੱਚ ਰੰਗ ਭਰਿਆ, ਸ਼ਹੀਦੀ ਦਾ ਰੰਗ। ਇੱਕ ਦਿਨ ਸਤਿਗੁਰ ਜੀ ਬਿਰਾਜਮਾਨ ਸਨ ਤੇ ਗਾ ਰਹੇ ਸਨ, ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੇ ਕਮਲ ਅਲੇਪ, ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕੋ ਸੋਖ। ਸਤਿਗੁਰਾਂ ਦੇ ਬੜੇ ਅਨਿੰਨ ਭਗਤ ਨੇ, ਮਿੱਤਰ ਹੋਏ ਆ, ਸਾਈਂ ਮੀਆਂ ਮੀਰ ਆ ਗਏ। ਕਹਿੰਦੇ, ਮਹਾਰਾਜ, ਐਵੇਂ ਕਿਵੇਂ ਹੋ ਸਕਦਾ? ਬ੍ਰਹਮ ਗਿਆਨੀ ਐਵੇਂ ਦਾ ਕਿਵੇਂ ਹੋ ਸਕਦਾ ਹੈ? ਮਹਾਰਾਜ ਆਖਦੇ, ਕੋਈ ਨਹੀਂ ਸਾਈਂ ਜੀ, ਥੋੜਾ ਸਮਾਂ ਰੁਕੋ, ਅਸੀਂ ਆਪ ਤੁਹਾਨੂੰ ਵਿਆਖਿਆ ਕਰਕੇ ਸਮਝਾ ਦਿਆਂਗੇ। ਗੁੱਝੀ ਰਮਜ ਸੀ। ਫਿਰ ਇੱਕ ਦਿਨ ਸਾਈਂ ਮੀਆਂ ਮੀਰ ਜੀ ਆਏ ਤੇ ਮਹਾਰਾਜ ਆਪਣੇ ਪਿਤਾ ਜੀ ਦੇ ਅੰਮ੍ਰਿਤ ਬਚਨ ਗਾ ਰਹੇ ਸੀ ਗੁਰਬਾਣੀ ਦੇ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ, ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੇ ਸੋ ਪਾਈ। ਸਾਈਂ ਮੀਆਂ ਮੀਰ ਜੀ ਕਹਿੰਦੇ, ਮਹਾਰਾਜ, ਐਵੇਂ ਕਿਵੇਂ ਹੋ ਸਕਦਾ? ਕਹਿੰਦੇ, ਸਾਈਂ ਜੀ, ਥੋੜੇ ਜਿਹੇ ਦਿਨ ਰੁਕ ਜਾਓ, ਅਸੀਂ ਇਹਦੀ ਆਪ ਤੁਹਾਨੂੰ ਵਿਆਖਿਆ ਕਰ ਦਿਆਂਗੇ। ਜੇ ਪੰਚਮ ਪਾਤਸ਼ਾਹ ਸ਼ਹਾਦਤ ਨਾ ਦਿੰਦੇ, ਅੱਜ ਸਵਾਲ ਕਰਨੇ ਸੀ ਸੰਗਤਾਂ ਨੇ।
ਕਿ ਬਾਬੇ ਨਾਨਕ ਦੀ ਬਾਣੀ ਤੇ ਕਹਿੰਦੀ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਕਿਵੇਂ ਹੋ ਸਕਦਾ? ਆਪਾਂ ਦੱਸਦੇ, ਵੇਖੋ ਤੱਤੀ ਤਵੀ ਤੇ ਬੈਠ ਕੇ ਸਤਿਗੁਰ ਗਾ ਰਹੇ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਅੱਜ ਸਵਾਲ ਕਰਨੇ ਸੀ ਭਾਈ ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ, ਰਾਤ ਕਾਰਨ ਧਨ ਸੰਚੀਏ ਭਲਕੇ ਚੱਲਣ ਹੋਏ, ਨਾਨਕ ਨਾਲ ਨਾ ਚੱਲੀ ਫਿਰ ਪਛਤਾਵਾ ਹੋਏ। ਕਹਿੰਦੇ ਇੱਕ ਦਿਨ ਸੰਸਾਰ ਤੋਂ ਜਾਣਾ ਪਏਗਾ, ਫਾਨੀ ਸੰਸਾਰ ਨੂੰ ਛੱਡਣਾ ਪਏਗਾ, ਫਿਰ ਮੋਹ ਮਾਇਆ ਦੇ ਵਿੱਚ ਕਿਉਂ ਫਸਣਾ ਹੈ? ਤੀਸਰੇ ਪਾਤਸ਼ਾਹ ਆਖਦੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਏ ਪਾਈਏ। ਕਹਿਣਾ ਸੀ ਕਿਵੇਂ ਸੌਂਪਣਾ? ਅਸੀਂ ਦੱਸ ਸਕਦੇ ਪੰਚਮ ਪਾਤਸ਼ਾਹ ਨੇ ਜਿਵੇਂ ਸੌਂਪਿਆ। ਫਿਰ ਪੰਚਮ ਪਾਤਸ਼ਾਹ ਦੇ ਆਪਣੇ ਸ਼ਬਦ ਹਨ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਅੱਜ ਸਵਾਲ ਕਰਨੇ ਸੰਗਤਾਂ ਨੇ, ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ, ਪੱਖਾ ਫੇਰੀ ਪਾਣੀ ਢੋਆਂ ਜੋ ਦੇ ਸੋ ਪਈ। ਐਵੇਂ ਕਿਵੇਂ ਹੋ ਸਕਦਾ? ਤਨ ਤੇ ਮਨ ਕੱਟ ਕੱਟ ਕੇ ਕੋਈ ਅੱਗ 'ਚ ਕਿਵੇਂ ਸਾੜ ਸਕਦਾ? ਤੇ ਪ੍ਰਤੱਖ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਪ੍ਰੈਕਟੀਕਲ ਕਰ ਦਿੱਤਾ ਇਹਨਾਂ ਸ਼ਬਦਾਂ ਦਾ, ਆਪਣੇ ਸ਼ਬਦਾਂ ਦਾ ਵੀ ਪ੍ਰੈਕਟੀਕਲ ਕਰ ਦਿੱਤਾ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਭਗਤਾਂ ਦੀ ਬਾਣੀ ਦਾ ਵੀ ਪ੍ਰੈਕਟੀਕਲ ਸਤਿਗੁਰ ਮਹਾਰਾਜ ਨੇ ਕਰ ਦਿੱਤਾ। ਭਗਤ ਸਾਹਿਬਾਨ ਵੀ ਇਹੀ ਆਖਦੇ ਹਨ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੈ ਖੇਤ। ਸੋ ਅੱਜ ਸਤਿਗੁਰੂ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਹੈ। ਵਕਤ ਵਿਚਾਰੇ ਸੋ ਬੰਦੇ ਹੋਏ ਦੇ ਮਹਾਵਾਕਾਂ ਅਨੁਸਾਰ ਵਕਤ ਵਿਚਾਰੇ ਸੋ ਬੰਦਾ ਹੋਏ। ਸਤਿਗੁਰ ਆਖਦੇ ਹਨ, ਵਕਤ ਦੇ ਅਨੁਸਾਰ ਜੇ ਵੱਧ ਤੋਂ ਵੱਧ ਸੰਗਤ ਆ ਸਕੇ, ਅਸੀਂ ਐਤਵਾਰ ਦੇ ਦਿਹਾੜੇ ਸਤਿਗੁਰਾਂ ਦਾ ਸ਼ਹੀਦੀ ਦਿਹਾੜਾ ਮਨਾਵਾਂਗੇ। 9 ਤੋਂ 10 ਦੀਵਾਨ ਸਜਣਗੇ। ਉਸ ਤੋਂ ਬਾਅਦ ਛਬੀਲ ਲਗਾਈ ਜਾਏਗੀ ਠੰਡੇ ਮਿੱਠੇ ਜਲ ਦੀ, ਤੇ ਨਾਲ ਚਣਿਆਂ ਦਾ, ਛੋਲਿਆਂ ਦਾ ਲੰਗਰ ਲਗਾਇਆ ਜਾਏਗਾ। ਮਹਾਰਾਜ ਕਿਰਪਾ ਕਰਨ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਕੋਈ ਬਚਨ ਵੱਧ ਘੱਟ ਬੋਲਿਆ ਗਿਆ ਹੋਵੇ, ਗੁਰੂ ਰੂਪ ਸਾਧ ਸੰਗਤ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਯੋਗ ਹਨ। ਅੰਮ੍ਰਿਤ ਛਕੀ ਗੁਰੂ ਵਾਲੇ ਬਣੀਏ, ਨਿਗੁਰੇ ਕਾ ਹੈ ਨਾਉ ਬੁਰਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।